ਇਹ ਗੁੱਡੀ ਤੈਨੂੰ ਮੈਂ ਪਹਿਲੇ ਕਹਿ ਕੇ ਗਿਆ ਸੀ ਨਾ।
ਆਹ ਦੇਖੋ,
ਆਹ ਦੇਖੋ ਕਿੱਦਾਂ ਝੂਠ ਮਾਰ ਲਿਆ। ਨਿੱਕੀਆਂ ਨਿੱਕੀਆਂ ਕੁੜੀਆਂ ਕੋਲੋਂ ਨਸ਼ਾ ਸਿਗਰਟਾਂ ਕਰਵਾ ਰਹੇ ਆ। ਇਹ ਪ੍ਰਵਾਸੀ ਲੋਕ ਆ, ਫਿਰ ਕਹਿੰਦੇ ਪ੍ਰਵਾਸੀ ਪ੍ਰਵਾਸੀਆਂ ਨੂੰ ਮਾੜਾ ਬੋਲਦੇ ਆ। ਆਹ ਸਰਕਾਰੀ ਸਕੂਲ ਆ, ਆ ਦੇਖੋ ਇੱਥੇ ਜਵਾਕ ਪੜ੍ਹਨਗੇ ਨਾ ਬੀੜੀਆਂ ਸਿਗਰਟਾਂ ਪੀਣਗੇ। ਕਈ ਵਿੱਚ ਸਾਨੂੰ ਕਮੈਂਟਾਂ ਦੇ ਵਿੱਚ ਕਹਿੰਦੇ ਵਿਹਲੜ ਬੰਦੇ ਇਹ ਲੋਕ ਵਿਹਲੜ ਹੈਗੇ ਆ। ਆਹ ਵਿਹਲੜ ਜਿਹੜੇ ਕੰਮ ਕਰਦੇ ਪਏ ਆ, ਦੇਖੋ ਅਸੀਂ ਕੰਮ ਕਰਦੇ ਪਏ ਆ, ਸਾਨੂੰ ਵਿਹਲੜ ਕਹਿੰਦੇ ਕਮੈਂਟਾਂ ਦੇ ਵਿੱਚ। ਕਮੈਂਟਾਂ ਵਾਲੇ ਵੀ ਸੁਣ ਲਓ, ਆ ਬੇਅਦਬੀਆਂ ਹੋ ਰਹੀਆਂ ਗੁਰੂ ਘਰ ਦੇ ਸਾਹਮਣੇ। ਸਾਡੀ ਇਹੀ ਬੇਨਤੀ ਆ ਪ੍ਰਵਾਸੀਆਂ ਨੂੰ ਵੀ ਜਿੱਥੇ ਵੀ ਕੋਈ ਧਾਰਮਿਕ ਜਗ੍ਹਾ ਹੋਵੇ ਉੱਥੋਂ ਖੋਖੇ ਬੀੜੀਆਂ ਸਿਗਰਟਾਂ ਨਹੀਂ ਲੱਗਣੀਆਂ ਚਾਹੀਦੀਆਂ। ਜੇ ਲੱਗੀਆਂ ਤੇ ਜੇ ਅਸੀਂ ਫੜ ਲਿਆ ਸੀ ਉਹ ਛਿੱਤਰ ਪਰੇਡ ਕਰਾਂਗੇ ਜਿਹੜੇ ਯਾਦ ਕਰੋਗੇ।
ਜੇਕਰ ਤੁਸੀਂ ਵੀ ਗੁਰੂ ਘਰ ਜਾਂ ਫਿਰ ਸਕੂਲ ਦੇ ਬਾਹਰ ਜਾਂ ਸਾਹਮਣੇ ਕਰ ਰਹੇ ਹੋ ਅਜਿਹਾ ਕੰਮ ਤੇ ਲਗਾਈ ਹੋਈ ਆ ਰੇਹੜੀ ਜਾਂ ਫਿਰ ਖੋਖਾ, ਤਾਂ ਅੱਜ ਹੀ ਚੱਕ ਲਓ। ਕੱਲ ਨੂੰ ਫੇਰ ਨਾ ਕਿਹੋ ਕਿ ਨਿਹੰਗ ਜਥੇਬੰਦੀਆਂ ਨੇ ਤੁਹਾਡੇ ਨਾਲ ਧੱਕਾ ਕਰ ਦਿੱਤਾ। ਇਹ ਸਾਡਾ ਨਹੀਂ ਕਹਿਣਾ, ਸਗੋਂ ਤਸਵੀਰਾਂ ਸਾਹਮਣੇ ਹੀ ਨੇ ਤੇ ਨਿਹੰਗ ਸਿੰਘ ਜਥੇਬੰਦੀਆਂ ਨੇ ਚੇਤਾਵਨੀ ਦਿੱਤੀ ਹੈ। ਜੀ ਹਾਂ, ਲੁਧਿਆਣਾ ਦੇ ਤਾਜਪੁਰ ਰੋਡ ਤੇ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂਆਂ ਨੇ ਤਾਜਪੁਰ ਰੋਡ ਤੇ ਗੁਰੂ ਘਰ ਤੇ ਸਕੂਲ ਨੇੜੇ ਬੀੜੀ, ਸਿਗਰਟ ਅਤੇ ਤੰਬਾਕੂ ਵੇਚਣ ਵਾਲਿਆਂ ਦੇ ਖੋਖਿਆਂ ਨੂੰ ਹਟਾਇਆ ਗਿਆ।
ਕਹਿੰਦਾ ਰੰਗਲਾ ਪੰਜਾਬ, ਰੰਗਲਾ ਪੰਜਾਬ ਨਹੀਂ, ਇਹ ਨਸ਼ੇ ਵਾਲਾ ਪੰਜਾਬ ਬਣ ਗਿਆ, ਬਣ ਚੁੱਕਿਆ ਹੈਗਾ। ਤੇ ਸਾਡੀ ਇਹੀ ਬੇਨਤੀ ਆ ਪ੍ਰਵਾਸੀਆਂ ਨੂੰ ਵੀ ਜਿੱਥੇ ਵੀ ਕੋਈ ਧਾਰਮਿਕ ਜਗ੍ਹਾ ਹੋਵੇ ਉੱਥੋਂ ਖੋਖੇ ਬੀੜੀਆਂ ਸਿਗਰਟਾਂ ਨਹੀਂ ਲੱਗਣੀਆਂ ਚਾਹੀਦੀਆਂ। ਜੇ ਲੱਗੀਆਂ ਤੇ ਜੇ ਅਸੀਂ ਫੜ ਲਿਆ ਸੀ ਉਹ ਛਿੱਤਰ ਪਰੇਡ ਕਰਾਂਗੇ ਜਿਹੜੇ ਯਾਦ ਕਰੋਗੇ। ਆਹ ਬੀੜੀਆਂ ਸਿਗਰਟਾਂ ਗੁਰੂ ਘਰਾਂ ਦੇ ਸਾਹਮਣੇ ਵਿਕਦੀਆਂ ਨੇ। ਸਾਡੇ ਗੁਰੂ ਘਰਾਂ ਦਾ ਇੰਨੀ ਕੁ ਬੇਅਦਬੀ ਹੋ ਰਹੀ ਆ। ਕਈ ਵਿੱਚ ਸਾਨੂੰ ਕਮੈਂਟਾਂ ਦੇ ਵਿੱਚ ਕਹਿੰਦੇ ਵਿਹਲੜ ਬੰਦੇ ਇਹ ਲੋਕ ਵਿਹਲੜ ਹੈਗੇ ਆ। ਆਹ ਵਿਹਲੜ ਜਿਹੜੇ ਕੰਮ ਕਰਦੇ ਪਏ ਆ, ਦੇਖੋ ਅਸੀਂ ਕੰਮ ਕਰਦੇ ਪਏ ਆ, ਸਾਨੂੰ ਵਿਹਲੜ ਕਹਿੰਦੇ ਕਮੈਂਟਾਂ ਦੇ ਵਿੱਚ। ਕਮੈਂਟਾਂ ਵਾਲੇ ਵੀ ਸੁਣ ਲਓ, ਆ ਬੇਅਦਬੀਆਂ ਹੋ ਰਹੀਆਂ ਗੁਰੂ ਘਰ ਦੇ ਸਾਹਮਣੇ। ਇਹਦੇ ਬਾਰੇ ਦੱਸੋ ਕਮੈਂਟਾਂ ਦੇ ਵਿੱਚ ਕੀ ਬਣਨਾ ਚਾਹੁੰਦਾ ਹੈਗਾ। ਤਾਂ ਇਹਨੂੰ ਪੁੱਛੋ ਬਾਹਰ ਕੱਢ ਕੇ ਇੱਧਰ ਆ ਭਈਆ, ਓਏ ਪ੍ਰਵਾਸੀ
ਆਹ ਦੇਖੋ ਥੱਲੇ ਘੁਮਾਓ ਭਾਈ,
ਬਾਹਰ ਕੱਢਦੇ ਪਏ ਆ, ਚੱਕੋ ਇਹਦਾ ਖੋਖੇ ਇੱਧਰ ਰੱਖੋ। ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਕਿਸੇ ਚੀਜ਼ ਦਾ, ਅਸੀਂ ਅੱਗ ਨਹੀਂ ਲਾਉਣਾ ਚਾਹੁੰਦੇ। ਇਹਦਾ ਸਮਾਨ ਇਹੀ, ਇਹਨੂੰ ਨੁਕਸਾਨ ਨਹੀਂ, ਪ੍ਰਵਾਸੀ ਬੰਦਾ, ਇਹਦਾ ਨੁਕਸਾਨ ਨਹੀਂ ਕਰਾਂਗੇ ਅਸੀਂ ਕੋਈ ਵੀ। ਇਹਦਾ ਖੋਖਾ ਚੁਕਵਾ ਕੇ ਹੁਣੇ ਚੁਕਵਾਉਣਾ, ਜੋ ਜਿੱਥੋਂ ਮਰਜ਼ੀ ਆਪਣਾ ਘੋੜਾ ਰੇੜਾ ਲਿਆਵੇ, ਗੱਡੀ ਲਿਆਵੇ, ਜਿੱਥੇ ਮਰਜ਼ੀ ਲਾਵੇ।
ਬਾਬਾ ਜੀ ਕਿਹੜੇ ਸਰਦਾਰ ਦਾ
ਘੱਟੋ ਘੱਟ ਦੋ ਹਜ਼ਾਰ ਦੋ ਸੌ ਕਿਲੋਮੀਟਰ ਦੂਰ ਲਾਵੇ ਗੁਰਦੁਆਰਾ ਸਾਹਿਬ ਤੋਂ, ਚਾਰ ਸੌ ਕਿਲੋਮੀਟਰ, ਅੱਠ ਸੌ ਕਿਲੋਮੀਟਰ ਲਾ ਲਓ, ਅੱਠ ਸੌ ਕਿਲੋਮੀਟਰ ਜਿੱਥੇ ਮਰਜ਼ੀ ਲਾ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਆਪਣਾ ਇਹ ਨਾ ਦੇਖੋ ਮੰਦਿਰ ਹੋਵੇ, ਗੁਰੂ ਘਰ ਹੋਵੇ, ਕੋਈ ਵੀ ਮਸਜਿਦ ਹੋਵੇ, ਕਿਤੇ ਵੀ ਲਾਗੇ ਨਹੀਂ ਬੀੜੀ ਸਿਗਰਟਾਂ ਦਾ ਖੋਖੇ ਲੱਗਣੇ ਹੋਣੇ ਚਾਹੀਦੇ ਕਿ ਨਸ਼ੇ ਦੀ ਚੀਜ਼ ਨਹੀਂ, ਨਸ਼ੀਲਾ ਚੀਜ਼ ਵੇਚਣ ਨਹੀਂ ਦੇਣੀ ਹੈਗੀ।
ठीक है, ये बात सही है, मानते हैं।
ਹਾਂਜੀ, ਕਰੋ ਫਿਰ ਬੰਦ।
समझो, हाँ, समझ गए जो बोलते हम नहीं लगाना, मान गए, ये बात समझा दिया।
ਆ ਦੇਖੋ ਕੱਢ ਨਹੀਂ ਰਿਹਾ ਕੈਮਰਾ, ਮਾਰੋ ਮਾੜਾ ਜਿਹਾ।
ਇਹ ਹੈ ਕੀ ਹੈ ਯਾਰ?
कुछ नहीं, आप देख लो अपने से।
ਕੱਢੀ ਯਾਰ, ਕੱਢ ਕੀ ਇਹਦੇ ਚ? ਕੱਢੀ ਯਾਰ,
इसको रखो, आ देखो।
ਕੱਢ ਯਾਰ ਬਹੂ ਕੱਢ।
ਕੱਢੀ ਯਾਰ, ਥੱਲੇ ਕੀ ਆ?
ਕੈਮਰਾ ਮਾਰੋ, ਇਹ ਨਹੀਂ ਕੱਢ ਰਿਹਾ ਨਾ ਬੰਦਾ।
ਕੱਢ ਕੈਮਰੇ ਸਾਹਮਣੇ ਆ ਕੀ ਆ?
लो सामने, आ लो, निकाल लो आप, आप निकाल दिया।
ਕੱਢਿਆ ਹੁਣ ਫਿਰ।
आओ।
ਹੈਂ?
निकाल दिया सारे एकदम।
ਸੁਣਦਾ ਨਹੀਂ ਓਏ।
ओहो, दिखा दिया।
ਆਹ ਸਰਕਾਰੀ ਸਕੂਲ ਹੈ। ਆ ਦੇਖੋ, ਇੱਥੇ ਜਵਾਕ ਪੜ੍ਹਨਗੇ ਤੇ ਬੀੜੀਆਂ ਸਿਗਰਟਾਂ ਪੀਣਗੇ। ਆ ਇੱਥੇ ਸਕੂਲ ਦੇ ਸਾਹਮਣੇ ਕਿਹੜਾ ਵੀ ਬੀੜੀਆਂ ਸਿਗਰਟਾਂ ਆਹੀ ਆ।
ਆ ਫੜੋ ਤੁਸੀਂ, ਆ ਦੇਖੋ।
ਲਓ ਜੀ।
ਆ ਲੋ।
ਇਹ ਗੁੱਡੀ ਤੈਨੂੰ ਮੈਂ ਪਹਿਲੇ ਕਹਿ ਕੇ ਗਿਆ ਸੀ ਨਾ।
ਆ ਦੇਖੋ।
ਆ ਦੇਖੋ ਕਿੱਦਾਂ ਝੂਠ ਮਾਰ ਰਿਹਾ। ਨਿੱਕੀਆਂ ਨਿੱਕੀਆਂ ਕੁੜੀਆਂ ਕੋਲੋਂ ਨਸ਼ਾ ਸਿਗਰਟਾਂ ਕਰਵਾ ਰਹੇ ਆ। ਇਹ ਪ੍ਰਵਾਸੀ ਲੋਕ ਆ, ਫਿਰ ਕਹਿੰਦੇ ਪ੍ਰਵਾਸੀ ਪ੍ਰਵਾਸੀਆਂ ਨੂੰ ਮਾੜਾ ਬੋਲਦੇ ਆ। ਫੇਰ ਫੇਰ ਆ ਦੇਖੋ, ਨਿੱਕੇ ਨਿੱਕੀਆਂ ਬੱਚਿਆਂ ਤੋਂ ਸਿਗਰਟਾਂ ਬੀੜੀਆਂ ਵਿਕਾ ਰਹੇ ਆ, ਨਿੱਕੇ ਨਿੱਕੀਆਂ ਬੱਚਿਆਂ ਤੋਂ। ਕਿਉਂ ਵੇਚ ਰਹੇ ਨੇ? ਆ ਤੇਰੇ ਸਾਹਮਣੇ ਨਿਕਲੀਆਂ ਨਹੀਂ। ਕੜਾ ਕੜਾ ਇੱਕ ਡੱਕ ਡੱਬੀ ਕਿਉਂ
ਨਹੀਂ ਚੱਕੇ ਮੰਨਦੇ ਨਹੀਂ।
ਨਹੀਂ, ਇਹਨਾਂ ਦਾ ਕਹਿਣਾ ਹੈਗਾ ਕਿ ਇਹ ਅਨਾਉਂਸਮੈਂਟ ਕੀਤੀ
ਠੀਕ ਹੀ ਆ, ਇਹ ਹੁਣ ਮੁੱਕਰੀ ਜਾਣ ਆ। ਪੰਜ ਚਾਰ ਲੋਕਾਂ ਨੇ ਵੀ ਕੀਤੀ ਅੱਗੇ ਵੀ।
ਇਹਨਾਂ ਕੋਲ ਤਾਂ ਫੇਰ ਨਿਕਲੇ।
ਅੱਗੇ ਵੀ ਰੋਜ਼ ਕਰਦੇ ਨੇ, ਨਹੀਂ ਮੰਨਦੇ ਜੀ ਕਿਸੇ ਦਾ ਕਹਿਣਾ। ਇਹ ਨਹੀਂ ਮੰਨਦੇ, ਇਹ ਲਗਾ ਜਿਹੜਾ ਆਉਣਾ ਹੁਣ ਵੇਚਣੇ ਆ ਅਸੀਂ। ਹਾਂ, ਆਹ ਬੜੀ ਚੜਾ ਉਹ ਥੋੜੇ ਜਿਹਾ ਚੰਨ ਚਕਾਈਆਂ ਜਿਹੀਆਂ ਮੈਂ ਆਹ ਖੜੀ ਆ ਚੱਡਰ। ਹਾਂ, ਇਹ ਬੜੀ ਸ਼ੈਤਾਨ ਜਨਾਨੀ ਆ ਇਹ।
ਬਹੁਤ ਤੇਜ਼ ਆ ਜੀ।
ਹਾਂ।
ਇਹ ਤਾਂ ਬਹੁਤ ਤੇਜ਼ ਨੇ।
ਹਾਂ, ਇਹਨਾਂ ਦੇ ਬਲੱਡ ਕਰਨ ਵਾਲੇ ਆ ਇਹ ਸੰਦੇਸ਼ ਸੰਦੂਰ। ਹਾਂ, ਲੈ ਕੇ ਜਾ ਕੇ ਜਿਹੜੀ ਹਾਂ।
ਕਮਰੇ 'ਚ ਲੈ ਗਏ ਚੱਕ ਕੇ।
ਖਾਲਸਾ ਵਾਹਿਗੁਰੂ ਜੀ। ਦੇਖੋ ਸੰਗਤ ਜੀ, ਆਹ ਖੋਖਾ ਹੀ ਚੁਕਵਾਤਾ, ਜੋ ਕਿ ਪਹਿਲਾਂ ਤੁਸੀਂ ਦੇਖਿਆ ਹੀ ਵੀ ਇਹ ਖੋਖਾ ਪਿਆ ਹੋਇਆ ਤੇ ਖੋਖਾ ਹੀ ਚੁਕਵਾ ਦਿੱਤਾ ਹੈਗਾ। ਇਹ ਕਹਿੰਦੇ ਵੀ ਅੱਜ ਤੋਂ ਬਾਅਦ ਇੱਥੇ ਨਹੀਂ ਲੱਗੂਗਾ ਖੋਖਾ। ਤੇ ਜੋ ਵੀ ਸਾਡੀ ਸੀਗੀ ਸੇਵਾ ਉਹ ਹੀ ਲੁੱਟ ਲਈ ਸੇਵਾ। ਬਾਕੀ ਹੁਣ ਜਿਹਨੇ ਮੇਰੇ ਵੀਰਾਂ ਨੇ ਕਮੈਂਟਾਂ ਦੇ ਵਿੱਚ ਕਹਿਣਾ ਕਹੀ ਜਾਣ, ਸਾਨੂੰ ਕੋਈ ਟੈਨਸ਼ਨ ਨਹੀਂ, ਅਸੀਂ ਕਮੈਂਟਾਂ ਦੇ ਉੱਤੇ ਅਸਰ ਨਹੀਂ ਕਰਨਾ। ਸਾਡਾ ਇਹ ਫਰਜ਼ ਸੀਗਾ ਵੀ ਬੀੜੀਆਂ ਸਿਗਰਟਾਂ ਬੱਚੇ ਨਾ ਪੀਣ, ਇੱਥੇ ਗੁਰੂ ਘਰ ਦੀ ਬੇਅਦਬੀ ਨਾ ਹੋਵੇ ਤੇ ਐਦਾਂ ਦੀ ਕੋਈ ਵੀ ਗੱਲਬਾਤ ਨਹੀਂ ਹੋਣੀ ਚਾਹੀਦੀ ਗੀ। ਤੇ ਮੈਂ ਇਹੀ ਕਹਿਣਾ ਚਾਹੁੰਦਾ, ਜਿੱਥੇ ਵੀ ਕੋਈ ਜਗ੍ਹਾ ਮਿਲਦੀ ਜਾਂ ਪ੍ਰਵਾਸੀ ਆ, ਉਹ ਵੀ ਬੇਨਤੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਇੱਦਾਂ ਦੇ ਕੰਮ ਨਾ ਕਰੋ, ਵੀ ਆਪਾਂ ਬੀੜੀਆਂ ਸਿਗਰਟਾਂ ਕੋਈ ਨਸ਼ੇ ਤੋਂ ਦੂਰ ਕਰੀਏ। ਤੇ ਚਿੱਟੇ ਵਾਲਿਆਂ ਨਾਲ ਵੀ ਅਸੀਂ ਹੁਣ ਸਾਵਧਾਨ ਹੋ ਜਾਓ, ਚਿੱਟੇ ਵਾਲੇ ਵੀ ਅਸੀਂ ਚਿੱਟੇ ਵਾਲੇ ਵੀ ਫੜਨੇ ਆ। ਜਿਹੜਾ ਸਾਨੂੰ ਵੀਡੀਓ ਪਾਊਗਾ ਉਹਦੀ ਗੁਪਤ ਨ- ਗੁਪਤ ਰੱਖੀ ਜਾਊਗੀ ਵੀਡੀਓ, ਨਾਂ ਵੀ ਗੁਪਤ ਰੱਖਿਆ ਜਾਊਗਾ ਉਹਦਾ, ਤੇ ਚਿੱਟੇ ਵਾਲੇ ਵੀ ਫੜਾਂਗੇ। ਹੁਣ ਅਸੀਂ ਹੁਣ ਹੋ ਗਏ ਇਹ ਹੱਲ, ਸਰਕਾਰ ਸਾਡਾ ਸਾਥ ਦੇਵੇ ਨਾ ਦੇਵੇ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਾਂਗੇ ਅਸੀਂ, ਜੋ ਵੀ ਕਰਾਂਗੇ। ਅੱਜ ਇਹ ਖੋਖਾ ਚਕਵਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਸੇ ਨੇ ਗੁਰੂ ਘਰ ਜਾਂ ਸਕੂਲ ਦੇ ਨੇੜੇ ਇਸ ਤਰ੍ਹਾਂ ਨਾਲ ਤੰਬਾਕੂ, ਬੀੜੀ, ਸਿਗਰਟ ਵੇਚਣ ਦਾ ਖੋਖਾ ਲਗਾਇਆ ਜਾਂ ਦੁਕਾਨਦਾਰ ਵੇਚਦਾ ਤਾਂ ਉਹ ਬੰਦ ਕਰ ਦੇਣ, ਉਹਨਾਂ ਵੱਲੋਂ ਇਸ ਉੱਪਰ ਕਾਰਵਾਈ ਕੀਤੀ ਜਾਵੇਗੀ। ਇੱਥੇ ਹੀ ਬਸ ਨਹੀਂ, ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਹੁਣ ਚਿੱਟਾ ਵੇਚਣ ਵਾਲਿਆਂ ਤੇ ਵੀ ਕਾਰਵਾਈ ਕਰਾਂਗੇ। ਉਹਨਾਂ ਨੂੰ ਜੋ ਵੀ ਵੀਡੀਓ ਬਣਾ ਕੇ ਭੇਜੇਗਾ, ਉਹ ਚਿੱਟਾ ਵੇਚਣ ਵਾਲੇ ਨੂੰ ਜਾਂ ਚਿੱਟੇ ਦਾ ਨਸ਼ਾ ਕਰਨ ਵਾਲਿਆਂ ਤੇ ਸਖਤ ਰੁਖ ਅਪਣਾਉਣਗੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।